ਤੂੰ ਵੇਖ ਲੈ, ਬੰਨ ਪਾਇਆ, ਟੁੱਟ ਟੁੱਟ ਕੇ ਬੰਨ।
ਇਹ ਬੰਨ ਥੋੜਾ ਆਹ ਵੇਖੋ ਜੀ।
ਇਹ ਸਾਰਾ ਪਾਣੀ।
ਹਾਂ, ਪਾਣੀ ਪਾਣੀ।
ਕੱਲ੍ਹ ਇੱਥੇ ਇੱਕ ਤੁਪਕਾ ਨਹੀਂ ਪਾਣੀ ਸੀ।
ਇੱਥੇ ਗਰੀਬਾਂ ਦੀ ਕੱਚੀਆਂ ਜ਼ਮੀਨਾਂ ਨੇ, ਕੁਛ ਨਹੀਂ ਇਹਨਾਂ ਨੂੰ ਮਿਲਣਾ, ਨਾ ਪਿਛਲੀ ਵਾਰੀ ਮਿਲਿਆ 2023 ਚ।
ਅੱਛਾ।
ਤੇ ਨਾ ਹੁਣ ਮਿਲਣਾ। ਜ਼ਮੀਨਾਂ ਸਾਰੀਆਂ ਹੋ ਗਈਆਂ ਨੇ ਕੱਚੀਆਂ।
ਨਹੀਂ, ਅੱਗੇ ਪੱਕੀਆਂ ਹੋਈਆਂ ਨਹੀਂ ਸੀ?
ਅੱਗੇ ਪੱਕੀਆਂ ਸੀ, ਟੁੱਟ ਗਈਆਂ ਨੇ।
ਨਾਲ ਬਿਆਨ ਤੇ ਬਾਦਲ ਨੇ ਕੀਤੀਆਂ ਸੀ ਪੱਕੀਆਂ।
ਬਾਦਲ ਸਾਹਿਬ ਨੇ। ਬਾਦਲ ਸਾਹਿਬ ਨੇ 65-6500 ਰੁਪਇਆ ਲੈ ਕੇ ਸਰਕਾਰ ਦੇ ਖਾਤੇ 'ਚ ਤੇ ਜ਼ਮੀਨਾਂ ਪੱਕੀਆਂ ਕਰਤੀਆਂ ਸੀ, ਪਰ ਇਹ ਨਹੀਂ ਪਤਾ ਕਿਹੜੀ ਸਰਕਾਰ ਆਈ ਏ।
ਸਰਕਾਰ ਨੇ ਇਹ ਜ਼ਮੀਨਾਂ ਤੋੜਤੀਆਂ ਸੀ।
ਲਓ ਜੀ, ਆਹ ਸੁਣੋ ਬਲਵਿੰਦਰ ਕੀ ਕਹਿੰਦਾ ਹੈ।
ਤੇ ਕੈਪਟਨ ਦੇ, ਇਹ ਤੇ ਕਾਂਗਰਸ ਦੇ।
ਬਸ ਇੱਥੋਂ ਮੋੜ ਲਈ ਯਾਰ। ਹਾਂ, ਹੋਰ।
ਨਾਲੇ ਤੇ ਝੱਟ ਖਲੋ ਤੇ ਵੇਹਨੇ ਤੇ ਟੱਲ ਤੂੰ ਚੌਕੀ ਮੋੜਨੇ। ਚੱਲ ਵੀਡੀਓ ਬਣਾ ਕੇ ਲਿਆ।
ਚਲੋ ਤੁਹਾਨੂੰ ਬਿਲਕੁਲ ਪਾਣੀ ਦੇ ਕੋਲ ਜਾ ਕੇ ਦਿਖਾਉਣੇ ਆ। ਕਿਉਂ ਜਿੱਥੇ ਆਪਾਂ ਕੱਲ੍ਹ ਵੇਖਿਆ, ਉਹੀ ਚੀਜ਼ ਵਿਖਾਈ ਹੈ ਲੋਕਾਂ ਨੂੰ। ਲਓ। ਏ ਆ ਜਾਓ ਓਏ। ਆਹ ਵੇਖੋ ਜੀ, ਸਾਰਾ ਪਾਣੀ ਪਾਣੀ। ਕੱਲ੍ਹ ਨਾ ਘੱਟੋ ਫੁੱਟ 2 ਫੁੱਟ ਝੋਨਾ ਦਿਸ ਰਿਹਾ ਸੀ, ਪਰ ਅੱਜ ਆਹ ਵੇਖ, ਆਹ ਵੇਖ, ਖਾਰ ਪੈਂਦੀ ਜਾਂਦੇ ਨਾਲ ਨਾਲ। ਆਹ ਵੇਖ, ਆਹ ਤ੍ਰੇੜ ਕਿੰਨੀ ਆਈ ਪਈ ਬਿੰਦਰ।
ਇਹ ਸਾਰਾ ਪਿੱਛੇ ਬੜਾ ਨੁਕਸਾਨ ਹੋ ਗਿਆ ਜੀ।
ਅੱਛਾ।
ਝੋਨਾ ਸਾਰਾ ਟੋੜ, ਪਿੰਡ ਦੇ ਨਾਲ ਸਾਰਾ ਡੁੱਬ ਗਿਆ।
ਹਾਂ, ਚਲੋ ਇਹ ਝੋਨਾ ਉੱਚਾ ਕੋਈ ਅੱਧਾ ਫੁੱਟ। ਹਾਂ, ਪਾਣੀ ਵੈਸੇ ਆ ਗਿਆ ਜੀ, ਪਰ ਕੱਲ੍ਹ ਇੱਥੇ ਨਹੀਂ ਹੈਗਾ ਸੀ ਤੁਪਕਾ ਵੀ। ਹਾਂ, ਵਾਕਿਆ ਸੀ, ਬਹੁਤ ਪਾਣੀ ਆ ਗਈ, ਬਹੁਤ ਜ਼ਿਆਦਾ। ਉਹ ਕੱਲ੍ਹ ਕਿੱਥੇ ਮੈਂਬਰ ਸਾਹਿਬ ਆਪਾਂ ਗਏ ਰਹੇ, ਉਹ ਤੂੜੀ ਕੋਲ ਅੱਪੜੇ ਰਹੇ ਨਾ।
ਕੱਲ੍ਹ ਤੂੰ ਆਇਆ ਤੂੰ ਵੀ ਇੱਥੇ?
ਹੋਰ ਕੱਲ੍ਹ ਆਏ ਕਿ ਪਰਸੋਂ? ਹਾਂ, ਪਰਸੋਂ ਸਵੇਰੇ ਆਏ ਸੀ। ਤੇ ਹੁਣ ਵੇਖੋ ਜੀ, ਸਾਰਾ ਪਾਣੀ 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 ਆ।
ਆਹ ਚਾਂਦੀ ਵਾਲੇ ਚ ਨਾ ਕਿਸੇ ਨੇ ਠੇਕੇ ਤੇ ਲਈ ਹੈ ਜ਼ਮੀਨ ਆਹ ਸਾਰੀ।
ਆਹ ਜਿਹੜੇ ਚੂਹਿਆਂ ਦੇ ਟੁੱਕੇ ਵੇਖ ਲੈ ਤੁਰੇ ਪਏ।
ਹਾਂ, ਆਹ ਵੇਖੋ ਜੀ, ਆਹ ਨਾ ਵਿਚਾਰਿਆਂ ਨੇ ਠੇਕੇ ਲਈ ਜ਼ਮੀਨ, ਤੇ ਜਿੱਥੇ ਇੱਕ ਤੀਲਾ ਨਹੀਂ ਦਿਸ ਰਿਹਾ ਤੁਹਾਡੇ ਸਾਹਮਣੇ।
ਪਿੱਛੇ ਬਹੁਤ ਨੁਕਸਾਨ ਹੋ ਗਿਆ ਜੀ।
ਉਹ
ਸਾਰਾ ਪਾਣੀ ਪਾਣੀ ਹੋ ਗਿਆ ਜੀ।
ਗਏ ਨੇ, ਉਹਨਾਂ ਦੇ ਵਿੱਚ ਰਹਿ
ਹਾਂ, ਪੱਠੇ ਰਹਿ ਗਏ। ਉਹ ਬੰਨਾ ਉਹਨਾਂ ਪਾ ਤਾ ਸੀ ਨਾ ਵੀ ਬਚ ਜਾਏਗਾ, ਪਰ ਕਿੱਥੇ ਪਾਣੀ ਅੱਗੇ ਕੀ ਬਚਦਾ।
ਪਾਣੀ ਘਟਦਾ ਗਿਆ, ਪਾਣੀ ਘਟ ਗਿਆ ਵੀ।
ਹੈਂ ਬਿੰਦਰ, ਤੇਰਾ ਝੋਨਾ ਕਿਵੇਂ ਹੈ?
ਝੋਨਾ ਸਾਰਾ ਡੁੱਬ ਗਿਆ ਜੀ।
ਅੱਛਾ।
ਹਾਂ।
ਬਹੁਤ ਮਾੜਾ ਹੈ ਕਿ, ਹੈਂ।
ਪਿੱਛੇ ਸਾਰਾ ਝੋਨਾ ਡੁੱਬ
ਨਹੀਂ, ਅੱਗੇ ਡੁੱਬਿਆ ਸੀ ਜਦੋਂ ਅੱਗੇ ਆਇਆ ਸੀ ਪਿਛਲੀ ਵਾਰੀ?
2023 ਚ ਵੀ ਡੁੱਬ ਗਿਆ।
ਫਿਰ ਕੋਈ ਮਿਲਿਆ ਖਰਚਾ ਪਾਣੀ?
ਨਾ, ਕੁਛ ਨਹੀਂ ਮਿਲਿਆ ਸੀ।
ਕਿਉਂ ਨਹੀਂ ਮਿਲਦਾ ਤੁਹਾਨੂੰ?
ਕੱਚੀ ਜ਼ਮੀਨ ਹੈਗੀ ਜੀ।
ਅੱਛਾ ਜੀ।
ਕੱਚੀਆਂ ਕਰਤੀਆਂ ਨੇ, ਤੋੜ ਦਿੱਤੀਆਂ ਸੀ ਜ਼ਮੀਨਾਂ।
ਨਹੀਂ, ਇਹ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਨਾ, ਕੀ ਬਣਦਾ ਫਰਜ਼ ਦੱਸੋ। ਪਟਵਾਰੀ ਸਾਹਿਬ ਆਉਣ ਮੌਕੇ ਤੇ ਵੇਖਣ ਵੀ ਕਿੰਦੀ ਫਸਲ ਡੁੱਬੀ ਹੈ ਨਾ।
ਹਾਂਜੀ।
ਹਾਂ, ਹਾਂ। ਚਲੋ।
ਤੇ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ।
ਹਾਂ, ਸਰਕਾਰ ਦਾ ਫਰਜ਼ ਬਣਦਾ, ਬਾਕੀ ਬੜੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ।
ਤੇ ਬਾਰਡਰ ਤੇ ਕੋਈ ਨਹੀਂ ਆਉਂਦਾ ਜੀ।
ਹਾਂ, ਇੱਥੇ ਵੈਸੇ ਕੋਈ ਨਹੀਂ ਆਉਂਦਾ, ਸਹੀ ਗੱਲ।
ਨਾ ਕੋਈ ਪੱਠਾ ਰਹਿ ਗਿਆ,
ਉਹ ਤੁਹਾਨੂੰ ਸਾਹਮਣੇ ਦਿਖਾਣੇ ਆ, ਉਹ ਵੇਖੋ। ਸਾਰਾ ਪਾਣੀ ਪਾਣੀ ਆ ਪਿਆ ਜੀ।
ਵੋਟਾਂ ਵੇਲੇ ਆ ਜਾਂਦੇ ਜੀ, ਉਸ ਤੋਂ ਪਿੱਛੇ।
ਬਸ, ਬਸ, ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ।
ਬੇੜਾ ਨਹੀਂ ਹੈਗਾ ਜੇ ਆਖੋ ਵੀ ਪਾ ਲਈਏ।
ਜਾ ਤੇ ਡਰਮ ਬੰਨ੍ਹ ਲਓ।
ਹਾਂ ਜੀ।
ਹਾਂ, ਕਿਵੇਂ?
ਠੀਕ ਹੈ।
ਕੀ ਵੇਖਣ ਆਏ?
ਪਾਣੀ ਜੀ, ਪਾਣੀ ਵੇਖਣ ਆਏ ਆ ਜੀ।
ਅੱਛਾ। ਨਹੀਂ, ਤੁਹਾਡਾ ਝੋਨਾ ਕਿਹੜੇ ਪਾਸੇ?
ਸਾਡਾ ਅਗਲੀ ਸਾਈਡ ਤੇ ਹੈਗਾ ਜੀ, ਸਾਡਾ 10-10 ਫੁੱਟ ਅੱਜ ਮਹੀਨਾ ਹੋ ਗਿਆ ਚੱਲਦਾ ਪਿਆ ਜੀ।
ਅੱਛਾ, ਅੱਛਾ।
ਤੇ ਤਾਰਾਂ ਦੇ ਉਰੇ ਦਰਿਆ ਵੀ ਨਾਲ ਢਾਹ ਲਾ ਦਿੱਤੀ, ਤਾਰ ਵੀ ਵਿੱਚ ਡਿੱਗ ਪਈ ਦੀ।
ਇੱਧਰ, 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 ਉਰਾਂ ਤੂੰ।
2023 ਚ ਤੁਹਾਨੂੰ
ਆਹ ਖਾਰ ਪਈ ਜਾਂਦੀ।
2023 ਚ ਕਿ ਉਹ ਉਤਲੇ ਜਿਨ੍ਹਾਂ ਦੇ ਫਸਲ ਬਚੀ ਹੋਈ ਸੀ, ਅੱਛਾ। ਉਹ ਲੈ ਗਏ।
ਇਹ ਕੀ ਚੱਕਰ ਹੁੰਦਾ ਹੈ?
ਇਹ ਉਤਲੇ ਲਿਖਾ ਗਏ ਜੀ, ਇਹ ਪਟਵਾਰੀ ਤੇ ਸਾਰੇ ਕਾਨੂੰਗੋ ਸਾਰੇ ਰਲੇ ਹੋਏ ਸੀ ਜੀ।
ਅੱਛਾ ਜੀ।
ਤੇ ਇਹ ਲਿਖਾ ਗਏ ਤੇ ਸਾਨੂੰ ਪਤਾ ਨਹੀਂ ਲੱਗਿਆ ਵੀ ਇੱਧਰ ਲਿਖਣ ਆਏ, ਫਿਰ ਗਰਦੌਰੀਆਂ ਕਰਨ ਆਏ ਫਿਰਦੇ ਆ ਜੀ।
ਸਾਨੂੰ ਵੀ ਨਹੀਂ ਕੁਛ ਨਹੀਂ ਇੱਧਰ ਮਿਲਿਆ ਪਿੱਛੇ ਕੋਈ।
ਲਓ ਜੀ, ਆਹ ਜ਼ਿਮੀਂਦਾਰ ਵੇਖੋ, ਸੁਣੋ ਦੁੱਖ। ਕਹਿੰਦੇ 23 ਵਿੱਚ ਡੁੱਬਿਆ ਝੋਨਾ ਸਾਡਾ ਤੇ 1 ਰੁਪਈਆ ਨਹੀਂ ਮਿਲਿਆ। ਜਿਨ੍ਹਾਂ ਨਹੀਂ ਡੁੱਬਿਆ, ਟਿੱਬੇ ਤੇ ਸੀ, ਉਹਨਾਂ ਪੈਸੇ ਮਿਲ ਗਏ।
ਫੌਜਾ ਸਿੰਘ ਸਰਕਾਰੀ ਨੇ ਗੇੜਾ ਵੀ ਨਹੀਂ ਅਜੇ ਤੱਕ ਮਾਰਿਆ।
ਇਹ ਸਰਕਾਰ ਦਾ ਫਰਜ਼ ਬਣਦਾ ਹੈ, ਖਾਸ ਜ਼ਿੰਮੇ ਲਾਉਣ, ਖਾਸ ਵੱਡੇ ਅਫਸਰਾਂ ਦੀ, ਵੀ ਤੁਸੀਂ ਧਿਆਨ ਨਾਲ ਜਾ ਕੇ ਗਰਦਾਵਰੀ ਜੋ ਵੀ ਤੁਸੀਂ ਕਰਨਾ ਹੈ ਨਾ, ਪਹਿਲਾਂ ਚੈੱਕ ਕਰੋ ਜਾ ਕੇ।
10-10 ਫੁੱਟ, 15-15 ਫੁੱਟ ਸਾਡਾ ਪਾਣੀ ਉਧਰ ਲੰਘ ਚੁੱਕਾ ਜੀ, ਦਰਿਆ ਢਾਹ ਲਾ ਦਿੱਤੀ, ਸਾਡੀ ਜ਼ਮੀਨਾਂ ਤਾਂ ਗਈਆਂ, ਖਤਮ ਹੋ ਗਈਆਂ ਜੀ, ਉਧਰ ਦਰਿਆ ਚੱਲ ਪਿਆ ਜੀ।
ਉਲਟਾ ਪੱਲਿਓਂ ਖਰਚੇ ਕੀਤੇ ਵਿਚਾਰਿਆਂ, ਹੈਂ। ਤੇ ਫਿਰ ਦੁਬਾਰਾ ਬੇਨਤੀ ਹੈ ਸਰਕਾਰ ਨੂੰ।
ਅਸੀਂ ਦਿਹਾੜੀਏ ਲਿਜਾ ਲਿਜਾ ਕੇ 20-20 ਹਜ਼ਾਰ ਰੁਪਏ ਇੱਕ ਕਿੱਲੇ ਦਾ ਉਹ ਦਿਹਾੜੀ ਤੇ ਲਿਜਾਂਦੇ ਰਹੇ ਜੀ।
ਅੱਛਾ ਜੀ।
ਤੇ ਬੰਦਿਆਂ ਨੂੰ ਸਾਡਾ ਝੋਨਾ ਲਾਵਣ ਖੇਰੀ ਜੀ।
ਵਾਹ ਜੀ। ਬਹੁਤ ਮਾੜਾ ਹਾਲ। ਬਾਰਡਰ ਦੇ ਲੋਕਾਂ ਦਾ ਬਹੁਤ ਜੋ
ਭਾਈ ਇੰਨਾ ਹੈਗਾ ਵੀ ਪਿੰਡ ਸਾਡਾ ਬਚਾ ਖੜਾ ਹੈ, ਅੱਗੋਂ ਨਹਿਰ ਹੈ ਜੀ।
ਹਾਂ, ਹਾਂ।
ਤੇ ਪਿੱਛੇ ਪਿੱਛੇ ਪਾਣੀ ਚੱਲ ਰਿਹਾ ਹੈ ਨੀਵੀਆਂ ਜਗ੍ਹਾ ਤੇ ਜੀ।
ਚਲੋ ਦੁਬਾਰਾ ਚਾਲੂ ਕਰਦੇ ਹਾਂ।